ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸਾਰੇ ਫੇਸਬੁੱਕ ਫਰੈਂਡ, ਮੇਰੇ ਦੋਸਤ, ਅੱਜ ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਲੁਧਿਆਣੇ 'ਚ। ਰਾਜਾ ਵੜਿੰਗ ਸਾਹਿਬ ਨੂੰ ਕਾਂਗਰਸ ਤੋਂ ਟਿਕਟ ਮਿਲੀ ਹੈ। ਕਹਿੰਦੇ ਜੀ ਸਭ ਤੋਂ ਤਕੜਾ ਉਮੀਦਵਾਰ ਉਤਾਰਿਆ। ਇਹਦਾ ਮਤਲਬ ਤੁਸੀਂ ਬਾਕੀਆਂ ਨੂੰ ਸਾਰਿਆਂ ਨੂੰ ਕਮਜ਼ੋਰ ਸਮਝਦੇ ਹੋ। ਦੂਜੀ ਗੱਲ, ਤੁਸੀਂ ਸਮਝਦੇ ਹੋ ਵੀ ਭਾਰਤੀ ਜਨਤਾ ਪਾਰਟੀ ਤਕੜੀ ਹੈ ਤੇ ਫਿਰ ਤਕੜਾ ਹੀ ਲੈਣਾ, ਇਹ ਵੀ ਹੈ। ਦੂਜੀ ਗੱਲ ਹੈ ਵੀ ਰਾਜਾ ਵੜਿੰਗ ਸਾਹਿਬ ਨੇ ਆਪਣੀ ਇੱਕ ਵੀਡੀਓ ਪਾਈ ਹੈ ਵੀ ਮੈਂ ਇੱਥੇ ਆ ਰਿਹਾ, ਚੌਂਕਾਂ ਦੇ ਨਾਮ ਪਤਾ ਨਹੀਂ। ਆਪਾਂ ਚੱਲ ਕੇ ਆ ਗਏ ਆ ਉੱਥੋਂ ਗਿੱਦੜਬਾਹੇ ਤੋਂ। ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ, ਇਲੈਕਸ਼ਨ ਲੜ ਰਹੇ ਆ, ਵੀ ਕਿਹੜੇ ਕਿਹੜੇ ਚੌਂਕਾਂ 'ਚ। ਤੁਹਾਨੂੰ ਜੇ ਕਾਂਗਰਸ ਵਾਲੇ ਫੀਡਬੈਕ ਹੀ ਨਹੀਂ ਦੇ ਸਕਦੇ ਵੀ ਕਿਹੜੇ ਚੌਂਕ 'ਚ ਜਾਣਾ, ਤੇ ਕਹਿ ਰਹੇ ਕੋਈ ਭਰਤ ਚੌਂਕ ਹੈਗਾ, ਭਰਤ ਨਹੀਂ, ਭਾਰਤ ਨਗਰ ਚੌਂਕ ਹੈ। ਫਿਰ ਕਹਿੰਦੇ ਗੁਰੂ ਨਾਨਕ ਸਾਹਿਬ ਵਾਲਾ ਕੋਈ ਹੈਗਾ ਚੌਂਕ। ਤੁਹਾਡੇ ਕਾਂਗਰਸ ਨੇ ਕਦੀ ਚੌਂਕ ਤਾਂ ਬਣਾਇਆ ਨਹੀਂਗਾ ਗੁਰੂ ਨਾਨਕ ਸਾਹਿਬ ਦੇ ਨਾਮ ਦਾ, ਫਿਰ ਚੌਂਕ ਕਿੱਥੋਂ ਆ ਜਾਊਗਾ ਇੱਥੇ? ਮੋਦੀ ਸਰਕਾਰ ਥੋੜਾ ਆ। ਤੁਹਾਨੂੰ ਚੌਂਕਾਂ ਦੇ ਨਾਮ ਨਹੀਂ ਪਤਾ। ਤੇ ਦੂਜੀ ਗੱਲ ਮੈਂ ਰਾਜਾ ਵੜਿੰਗ ਸਾਹਿਬ ਪੁੱਛਣਾ ਚਾਹਨਾ, ਚਾਹੇ ਤੁਹਾਡੇ ਸਾਡੀ ਭੈਣ ਹੀ ਹੈ, ਤੁਹਾਡੀ ਧਰਮ ਪਤਨੀ, ਚਾਹੇ ਉਹਨਾਂ ਨੇ ਮਾਫੀ ਮੰਗ ਲਈ ਹੈ, ਤੁਸੀਂ ਗੁਰੂ ਨਾਨਕ ਸਾਹਿਬ ਦੀ ਤੁਲਨਾ, ਉਹਨਾਂ ਦੇ ਹੱਥ ਦੀ ਤੁਲਨਾ ਆਪਣੇ ਖੂਨੀ ਪੰਜੇ ਨਾਲ ਕਰ ਲਈ। ਜਿਨ੍ਹਾਂ ਨੇ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ, ਜਿਨ੍ਹਾਂ ਨੇ ਸਿੱਖ ਕਤਲੇਆਮ ਕਰਾਇਆ, ਜਿਨ੍ਹਾਂ ਨੇ ਦਰਬਾਰ ਸਾਹਿਬ ਅਟੈਕ ਕਰਾਇਆ, ਤੁਸੀਂ ਉਹਨਾਂ ਦੇ ਬੰਦਿਆਂ ਦੀ ਤੁਲਨਾ ਗੁਰੂ ਨਾਨਕ ਸਾਹਿਬ ਦੇ ਨਾਲ ਕਰਤੀ, ਉਹਨਾਂ ਦੇ ਹੱਥ ਨਾਲ ਕਰਤੀ, ਜਿਹੜੇ ਹੱਥ ਤੋਂ ਗੁਰੂ ਨਾਨਕ ਸਾਹਿਬ ਦਾ ਹਮੇਸ਼ਾ ਭਲਾ ਹੋਇਆ, ਜਿਨ੍ਹਾਂ ਨੇ ਗਰੀਬੀ ਚੱਕੀ ਹੈ, ਤੇ ਤੁਹਾਡੇ ਹਮੇਸ਼ਾ ਕਤਲੇਆਮ ਵਾਸਤੇ ਇਹ ਹੱਥ ਉੱਠੇ ਹੈ। ਤੇ ਤੁਹਾਨੂੰ ਇਹ ਗੱਲ ਕਹਿੰਦੇ ਨੂੰ ਸੋਚਦੇ ਕਿਉਂ ਨਹੀਂ ਹੈਗੇ? ਤਾਂ ਹੀ ਮੈਂ ਬਾਰ-ਬਾਰ ਕਹਿੰਦਾ ਨਾ, ਰੱਬ ਹਮੇਸ਼ਾ ਹਮੇਸ਼ਾ ਜਿਹੜਾ ਰੱਬ ਹੈ ਨਾ, ਲੱਤ ਨਹੀਂ ਮਾਰਦਾ, ਮੱਤ ਮਾਰਦਾ, ਤੇ ਤੁਹਾਡੀ ਮੱਤ ਮਰ ਗਈ ਆ। ਅੱਜ ਸਾਰੇ ਲੁਧਿਆਣੇ ਦੇ ਵਿੱਚ ਤੁਸੀਂ ਬਾਹਰਲੇ ਬੰਦੇ ਲਿਆਂਦੇ, ਸਾਰੇ ਪੰਜਾਬ ਦੇ ਵਿੱਚ ਤੁਸੀਂ ਇਕੱਠ ਕੀਤਾ ਤੇ ਤਾਂ ਵੀ ਤੁਹਾਡੇ ਕੋਲੋਂ ਇਕੱਠ ਹੋ ਨਹੀਂ ਪਾਇਆ। ਮੈਂ ਉਹੀ ਦੇਖ ਰਿਹਾ ਸੀ, ਇਕੱਠ ਹੋ ਨਹੀਂ ਪਾਇਆ। ਉਹ ਕਿਉਂ ਨਹੀਂ ਹੋ ਪਾਇਆ? 4 ਘੰਟੇ ਲੱਗੇ ਤੇ ਇੱਥੋਂ ਗਿੱਦੜਬਾਹਾ ਜਾਣ ਲਈ। ਪਹਿਲਾਂ ਤੁਹਾਨੂੰ ਬਠਿੰਡੇ ਤੋਰਿਆ, ਬਠਿੰਡੇ ਤੋਰਿਆ ਤੇ ਤੁਸੀਂ ਉੱਥੇ ਬਠਿੰਡੇ ਦੇ ਵਿੱਚ ਦੇ ਲੋਕਾਂ ਨੂੰ ਕੀ ਜਵਾਬ ਦਿਓਗੇ ਵੀ ਬਠਿੰਡੇ ਕਿਉਂ ਆਏ ਸੀ? ਹੁਣ ਤੁਸੀਂ ਲੁਧਿਆਣੇ ਆ ਗਏ, ਵੀ ਲੁਧਿਆਣੇ ਦਾ ਤੁਹਾਨੂੰ ਪਤਾ ਲੁਧਿਆਣੇ ਦੀ ਸਮੱਸਿਆਵਾਂ ਕੀ ਹੈ? ਤੁਸੀਂ ਲੁਧਿਆਣੇ 'ਚ ਜਿਹੜਾ ਬੰਦੇ ਨੂੰ ਸਮੱਸਿਆ ਹੋਊਗੀ, 4 ਘੰਟੇ ਬਾਅਦ ਤੁਹਾਡੇ ਕੋਲ ਪਹੁੰਚੂਗਾ ਗਿੱਦੜਬਾਹਾ ਦੱਸਣ ਵਾਸਤੇ ਵੀ ਤੁਸੀਂ ਉੱਥੇ ਬੈਠੇ ਹੋ? ਅੱਜ ਇਹ ਵੀ ਗੱਲ ਚੱਲ ਰਹੀ ਹੈ ਕਿ ਤੁਹਾਡੇ ਹੀ ਸੀਨੀਅਰ ਲੀਡਰ ਹੈ, ਚਾਹੇ ਪ੍ਰਤਾਪ ਬਾਜਵਾ ਜੀ ਹੈ ਜਾਂ ਕੋਈ ਹੋਰ ਜਿਹੜੇ ਤੁਹਾਡੇ ਲੀਡਰ ਹੈ, ਉਹਨਾਂ ਨੇ ਤਾਂ ਤੁਹਾਨੂੰ ਇੱਥੇ ਲੁਧਿਆਣੇ 'ਚ ਭੇਜਿਆ ਵੀ ਤੁਹਾਨੂੰ ਹਰਾ ਕੇ ਭੇਜਣਾ, ਵੀ ਤੁਹਾਡੀ ਪ੍ਰਧਾਨਗੀ ਖਤਮ ਕਰਨੀ ਹੈ। ਦੇਖੋ, ਤੁਹਾਡੀਆਂ ਲੜਾਈਆਂ ਪ੍ਰਧਾਨਗੀ ਦੀਆਂ, ਤੁਹਾਡੀਆਂ ਲੜਾਈਆਂ ਸੀਟਾਂ ਦੀਆਂ, ਤੁਹਾਡੀਆਂ ਲੜਾਈਆਂ ਪਰਿਵਾਰਾਂ ਦੀਆਂ, ਵੀ ਪਰਿਵਾਰ ਅੱਗੇ ਕਰਨੇ ਆ। ਪਰ ਅੱਜ ਤੁਸੀਂ ਆਪ ਖੁਦ ਕਹਿ ਰਹੇ ਵੀ ਅਸੀਂ ਮੋਦੀ ਸਾਹਿਬ ਤੋਂ ਕੰਮ ਕਰਾਵਾਂਗੇ, ਇਹਦਾ ਮਤਲਬ ਤੁਸੀਂ ਮੰਨਦੇ ਹੋ ਕਿ ਮੋਦੀ ਸਾਹਿਬ ਦੀ ਸਰਕਾਰ ਆਈ ਪਈ ਹੈ। ਜੇ ਮੋਦੀ ਸਾਹਿਬ ਤੋਂ ਕੰਮ ਹੀ ਕਰਾਣੇ ਤੇ ਫਿਰ ਮੋਦੀ ਸਾਹਿਬ ਦੇ ਬੰਦਿਆਂ ਤੋਂ ਕੰਮ ਕਰਾਵਾਂਗੇ ਨਾ। ਰਵਨੀਤ ਸਿੰਘ ਬਿੱਟੂ ਜੀ ਆਏ ਆ ਮੋਦੀ ਸਾਹਿਬ ਵੱਲੋਂ, ਤੁਹਾਨੂੰ ਲਿਆਂਦਾ ਕੀ ਫਾਇਦਾ ਆਇਆ? ਤੁਸੀਂ ਅੱਜ ਕੁੜਤੇ ਪਜਾਮੇ ਦੀ ਤੁਹਾਡੀ ਗੱਲ ਚੱਲਦੀ ਹੈ, ਕੁੜਤੇ ਪਜਾਮੇ ਦੇ ਪੈਸੇ ਦੀ ਗੱਲ ਚੱਲਦੀ, ਕੋਈ ਚੱਲਦੀ ਹੈ, ਚਲੋ ਮੈਂ ਕਿਸੇ ਤੁਹਾਡੇ ਪਰਸਨਲ ਗੱਲਾਂ 'ਚ ਨਹੀਂ ਜਾਂਦਾ, ਲੈਣ ਦੇਣ ਸਾਰੇ ਦੇ ਬੜੇ ਹੁੰਦੇ ਆ। ਪਰ ਅੱਜ ਤੁਸੀਂ ਲੁਧਿਆਣੇ ਦੀ ਸਮੱਸਿਆ ਨਹੀਂ ਪਤਾ, ਲੁਧਿਆਣੇ ਦੀਆਂ ਬੁੱਢੇ ਨਾਲੇ ਦੀ ਸਮੱਸਿਆ, ਲੁਧਿਆਣੇ ਦੀ ਪੋਲੂਸ਼ਨ ਦੀ ਸਮੱਸਿਆ, ਲੁਧਿਆਣੇ ਦੇ ਟ੍ਰੈਫਿਕ ਦੀ ਸਮੱਸਿਆ, ਪਰ ਤੁਹਾਨੂੰ ਕੋਈ ਸਮੱਸਿਆ ਨਹੀਂ ਲੁਧਿਆਣੇ ਦੀ ਪਤਾ। ਤੁਸੀਂ ਪਹਿਲਾਂ ਦੂਜੇ ਪਾਸੇ ਗਏ, ਫਿਰ ਬਠਿੰਡੇ ਗਏ, ਫਿਰ ਹੁਣ ਤੀਜੇ ਪਾਸੇ ਤੁਸੀਂ ਆਏ ਹੋ, ਤੁਸੀਂ ਘੁੰਮੀ ਜਾ ਰਹੇ ਹੋ। ਕੀ ਤੁਹਾਡੇ ਕੋਲ ਲੁਧਿਆਣੇ ਸ਼ਹਿਰ ਦੇ ਅੰਦਰ ਕੋਈ ਕੈਂਡੀਡੇਟ ਨਹੀਂ ਸੀਗਾ ਉਤਾਰਨ ਵਾਲਾ? ਕੋਈ ਕੈਪੇਬਿਲਿਟੀ ਨਹੀਂ ਸੀ? ਮੈਂ ਦੇਖੋ, ਮੇਰੀ ਵਿਰੋਧਤਾ ਹੋ ਸਕਦੀ ਕਿਸੇ ਨਾਲ, ਭਾਰਤ ਭੂਸ਼ਣ ਆਸ਼ੂ ਜੀ ਹੈ, ਰਕੇਸ਼ ਪਾਂਡੇ ਜੀ ਹੈ, ਸੁਰਿੰਦਰ ਡਾਬਰ ਜੀ ਹੈ, ਸੰਜੇ ਤਲਵਾੜ ਜੀ ਹੈ, ਚਲੋ ਮੇਰੀ ਇਹਨਾਂ ਦੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਹੈ ਤਾਂ ਲੁਧਿਆਣੇ ਦੇ ਸ਼ਹਿਰ ਦੇ ਸੀ ਨਾ। ਕਿ ਇਹਨਾਂ 'ਚ ਤੁਸੀਂ ਇੱਕ ਗੱਲ ਕਹੀ ਹੈ ਕਿ ਅਸੀਂ ਤਕੜਾ ਬੰਦਾ ਲਿਆਂਦਾ, ਇਹਦਾ ਮਤਲਬ ਤੁਸੀਂ ਲੁਧਿਆਣੇ ਦੇ ਸਾਰੇ ਬੰਦੇ ਕਮਜ਼ੋਰ ਹੋ ਗਏ। ਤੁਸੀਂ ਕਹਿ ਤਾ ਵੀ ਲੁਧਿਆਣੇ ਦੇ ਬੰਦੇ ਕਮਜ਼ੋਰ ਹੈ ਤੇ ਰਾਜਾ ਵੜਿੰਗ ਜੀ ਤਕੜੇ ਹੈ। ਪਰ ਮੈਂ ਤੁਹਾਨੂੰ ਦੱਸ ਦਿੰਦਾ ਰਾਜਾ ਵੜਿੰਗ ਜੀ, ਤੁਹਾਡੇ ਇੱਥੇ ਦਾਲ ਨਹੀਂ ਗਲਣੀ। ਉਹ ਦਾਲ ਕਿਉਂ ਨਹੀਂ ਗਲਣੀ? ਤੁਸੀਂ ਆਉਣ ਤੋਂ ਪਹਿਲਾਂ ਹੀ ਤੁਹਾਡੀ ਮੱਤ ਮਾਰਤੀ, ਜਿਹੜੀ ਗੁਰੂ ਨਾਨਕ ਸਾਹਿਬ ਦੇ ਪੰਜੇ ਨਾਲ ਖੂਨੀ ਪੰਜੇ ਦੇ ਮੇਲ ਦੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਸ ਕਰਕੇ ਇੱਥੇ ਦਾਲ ਨਹੀਂ ਗਲਣੀ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਤੁਹਾਡੇ ਹਾਲਾਤ ਇਹ, ਲੁਧਿਆਣੇ ਦਾ ਵਰਕਰ ਨਹੀਂ ਉੱਠ ਕੇ ਬਾਹਰ ਆਇਆ ਕਿਉਂਕਿ ਨਾਰਾਜ਼ ਹੈ, ਨਿਰਾਸ਼ ਹੈ। ਹੁੰਦਾ ਯਾਰ ਨਿਰਾਸ਼, ਜਦੋਂ ਦੂਜਾ ਬੰਦਾ ਬਾਹਰੋਂ ਆ ਕੇ ਲੱਗਦਾ ਨਿਰਾਸ਼ ਹੁੰਦਾ, ਵਰਕਰ ਨਿਰਾਸ਼ ਹੁੰਦਾ ਵੀ ਯਾਰ ਸਾਡੇ ਚੋਂ ਕੋਈ ਲੀਡਰ, ਕੋਈ ਵੀ ਲੀਡਰ ਉੱਠ ਕੇ ਜਿਹੜਾ ਵਰਕਰ ਹੁੰਦਾ ਉਹਦੇ ਵਿੱਚੋਂ ਜਾਂਦਾ। ਜੇ ਆਏ ਬਾਹਰੋਂ ਆ, ਹੁਣ ਜਿਹਦਾ ਕੋਈ ਲੁਧਿਆਣੇ ਕੋਈ ਘਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਫਿਰ ਉਹਨੂੰ ਫੜਾਂਗੇ ਕਿੱਥੇ ਤੇ ਵੋਟ ਜਾਊਗੀ ਕਿੱਥੇ? ਦੇਖੋ, ਅੱਜ ਮੈਂ ਫਿਰ ਪੰਜਾਬ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਮੁੱਚੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਲਹਿਰ ਹੈ, ਮੋਦੀ ਸਾਹਿਬ ਦੀ ਲਹਿਰ ਹੈ। ਮੋਦੀ ਸਾਹਿਬ ਨੇ ਜਿੱਤਣਾ ਤੈਅ ਹੈ, ਬਿਲਕੁਲ ਜਿੱਤਣਾ ਤੈਅ ਹੈ, ਪਰ ਪੰਜਾਬ ਦੇ ਵਿੱਚ ਜਿਤਾਣਾ ਸਾਡਾ ਫਰਜ਼ ਬਣਦਾ, ਬਹੁਤ ਜ਼ਰੂਰੀ ਫਰਜ਼ ਬਣਦਾ। ਕਿਉਂ ਬਣਦਾ? ਕਿਉਂਕਿ ਆਪਾਂ ਜੇ ਲੁਧਿਆਣੇ ਦੇ ਵਿੱਚ ਜਿਤਾਵਾਂਗੇ ਨਾ, ਪੰਜਾਬ ਦੇ ਵਿੱਚ ਜਿਤਾਵਾਂਗੇ, ਉਹ ਜਿੱਤ ਕੇ ਜਦੋਂ ਜਾਣਗੇ ਨਾ ਤੇ ਪੰਜਾਬ ਦੀ ਗੱਲ ਕਰਨਗੇ, ਆਪਣੇ ਸ਼ਹਿਰ ਦੀ ਗੱਲ ਕਰਨਗੇ, ਤੇ ਸਾਡਾ ਪੰਜਾਬ ਬਹੁਤ ਪਿੱਛੇ ਰਹਿ ਗਿਆ ਤੇ ਉਹਦੇ ਵਿੱਚ ਤੁਹਾਡੀ ਭੂਮਿਕਾ ਬਹੁਤ ਵੱਡੀ ਹੈ ਯਾਰ। ਵੋਟਰ ਬਹੁਤ ਵੱਡਾ ਹੈ ਸਾਡਾ ਪੰਜਾਬ ਦੇ। ਪੰਜਾਬ ਦੇ ਲੋਕ ਹਮੇਸ਼ਾ, ਮੈਂ ਬਾਰ-ਬਾਰ ਕਹਿੰਦਾ ਨਾ ਵੀ 85% ਵੱਧ ਤੋਂ ਸ਼ਹਾਦਤਾਂ ਆ, ਸ਼ਹਾਦਤਾਂ ਦੇਣ ਦੇ ਬਾਵਜੂਦ ਵੀ ਸਾਡਾ ਪੰਜਾਬ ਪਿੱਛੇ ਚਲਾ ਗਿਆ। ਉਹਦਾ ਕਾਰਨ ਕੀ ਹੈ ਕਿ ਸਾਡੇ ਜਿਹੜੇ ਲੀਡਰ ਸੀ ਹਮੇਸ਼ਾ ਚੁਣ ਕੇ ਭੇਜੇ ਆ, ਉਹਨਾਂ ਨੇ ਸਾਡੀ ਨੁਮਾਇੰਦਗੀ ਨਹੀਂ ਕੀਤੀ, ਸ਼ਹਿਰ ਦੀ, ਪਿੰਡਾਂ ਦੀ, ਪੰਜਾਬ ਦੀ ਨੁਮਾਇੰਦਗੀ ਨਹੀਂ ਕੀਤੀ। ਉਹਨਾਂ ਨੇ ਨੁਮਾਇੰਦਗੀ ਕੀਤੀ ਹੈ ਸਿਰਫ ਆਪਣੇ ਪਰਿਵਾਰਾਂ ਦੀ ਨੁਮਾਇੰਦਗੀ ਕੀਤੀ ਹੈ। ਤੇ ਪਰਿਵਾਰਾਂ ਦੀ ਨੁਮਾਇੰਦਗੀ ਨੂੰ ਛੱਡ ਕੇ ਉਸ ਲੋਕਾਂ ਨਾਲ ਜੁੜੀ ਹੈ ਜਿਹੜੇ ਦੇਸ਼ ਦੀ, ਆਪਣੇ ਸਟੇਟ ਦੀ, ਆਪਣੇ ਸ਼ਹਿਰ ਦੀ ਗੱਲ ਕਰਦੇ ਆ। ਤੇ ਜੇ ਫਿਰੋਜ਼ਪੁਰ ਰੋਡ ਦਾ ਪੁਲ ਬਣਿਆ ਜਾਂ ਅੰਡਰਪਾਸ ਬਣਿਆ, ਚਾਹੇ ਠੀਕ ਹੈ ਕਈ ਚੀਜ਼ਾਂ ਗਲਤ ਵੀ ਬਣੀਆਂ, ਕਿਉਂਕਿ ਕਿਹੜੇ ਮੰਤਰੀਆਂ ਨੇ ਗਲਤ ਬਣਵਾਈਆਂ ਉਹ ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਹੁਣ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ। ਪਰ ਸ਼ਹਿਰ 'ਚ ਜੇ ਕੁਝ ਮਾੜਾ ਮੋਟਾ ਵਿਕਾਸ ਹੋਇਆ ਜਾਂ 1000 ਕਰੋੜ ਤੋਂ ਵੱਧ ਜਿਹੜਾ ਸਮਾਰਟ ਸਿਟੀ ਦਾ ਆਇਆ ਜਾਂ ਬੁੱਢੇ ਨਾਲੇ ਦਾ 650 ਕਰੋੜ ਆਇਆ, ਉਹ ਸਹੀ ਹੱਥਾਂ 'ਚ ਨਹੀਂ ਲੱਗਿਆ। ਜੇ ਸਹੀ ਹੱਥਾਂ 'ਚ ਲੱਗਿਆ ਹੁੰਦਾ, ਲੁਧਿਆਣੇ ਦੀ ਕਾਇਆ ਕਲਪ ਚੇਂਜ ਹੋ ਜਾਣੀ ਸੀ।
ਅਸੀਂ ਹਮੇਸ਼ਾ ਉਲਟ ਬੰਦੇ ਚੁਣ ਦਿੰਦੇ ਹਾਂ। ਆਪਾਂ ਇਸ ਗੱਲ ਦਾ ਧਿਆਨ ਰੱਖਦੇ ਹੋਏ ਸੋਚੀਏ ਕਿ ਆਪਾਂ ਪੰਜਾਬ ਦੇ ਅੰਦਰ ਕਮਲ ਦਾ ਫੁੱਲ ਖਿੜਾਣਾ, ਕਿਉਂਕਿ ਜਿੱਥੇ ਜਿੱਥੇ ਕਮਲ ਦਾ ਫੁੱਲ ਖਿੜਦਾ ਹੈ ਨਾ, ਉਹ ਸਟੇਟ ਤਰੱਕੀ ਕਰਦੀ ਹੈ, ਉਹ ਸ਼ਹਿਰ ਤਰੱਕੀ ਕਰਦਾ, ਉਹ ਦੇਸ਼ ਤਾਂ ਤਰੱਕੀ ਕਰ ਹੀ ਰਿਹਾ। ਤੇ ਆਪਾਂ ਰਲ ਮਿਲ ਕੇ ਕਮਲ ਦੇ ਫੁੱਲ ਨੂੰ ਜਿਤਾਈਏ। ਰਾਜਾ ਵੜਿੰਗ ਜੀ, ਤੁਹਾਡੀ ਦਾਲ ਨਹੀਂ ਗਲਣੀ। ਜੇ ਰਾਜਾ ਵੜਿੰਗ ਜੀ ਨੂੰ ਵੋਟ ਪਾਈ ਜਾਂ ਉਹ ਪੱਪੀ ਸਾਹਿਬ ਨੂੰ ਵੋਟ ਪਾਈ, ਇੱਕੋ ਬਰਾਬਰ ਹੈ। ਦੋਨਾਂ ਦੀ ਵੋਟ ਇੱਕੋ ਹੀ ਜਗ੍ਹਾ ਤੇ ਜਾਣੀ ਹੈ। ਇੰਡੀ ਅਲਾਇੰਸ ਜਿਹੜਾ ਹੈਗਾ, ਜਿਹੜਾ ਦੇਸ਼ ਦੇ ਤੋੜਨ ਦੀ ਗੱਲ ਕਰਦਾ, ਕਿਉਂਕਿ ਪਿੱਛੇ ਖੜਗੇ ਸਾਹਿਬ ਦੇ ਮੂੰਹ ਚੋਂ ਵੀ ਨਿਕਲ ਗਿਆ ਸੀ, ਕਹਿੰਦਾ "हमने यात्रा की देश तोड़ने के लिए", ਤੇ ਕਹਿੰਦਾ ਨਹੀਂ ਨਹੀਂ, ਜੋੜਨ ਲਈ, ਕਿਉਂਕਿ ਸੱਚ ਤਾਂ ਇੱਕ ਵਾਰੀ ਮੂੰਹ ਚੋਂ ਨਿਕਲ ਜਾਂਦਾ ਆ। ਉਹ ਪਤਾ ਹੀ ਹੈ ਕਿਉਂ ਨਿਕਲਦਾ ਆ, ਕਿਉਂਕਿ ਰੱਬ ਨੇ ਕਢਾਣਾ ਹੁੰਦਾ। ਬੰਦੇ ਦੀ ਕੋਈ ਔਕਾਤ ਨਹੀਂ। ਬੰਦੇ ਦੇ ਜੇ ਮੈਂ ਅੱਜ ਬੋਲ ਰਿਹਾ ਵੀ ਪ੍ਰਮਾਤਮਾ ਵੱਲੋਂ ਤਾਕਤ ਦਿੱਤੀ ਗਈ, ਬੋਲਿਆ ਕਿ ਨਹੀਂ, ਤੇ ਬੋਲਿਆ ਕਿੱਥੇ ਜਾਂਦਾ ਆ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਭਾਈ, ਆਪਣੀ ਵੋਟ ਵਿਅਰਥ ਨਾ ਕਰੋ। ਅੱਜ ਜਿਨ੍ਹਾਂ ਨੇ ਖੂਨੀ ਪੰਜੇ ਦਾ ਮੇਲ ਸਾਡੇ ਗੁਰੂ ਨਾਨਕ ਸਾਹਿਬ ਨਾਲ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਭਜਾਣਾ ਆ। ਜਿਹੜੇ ਦੇਸ਼ ਤੋੜਨ ਦੇ ਕਰਦੇ ਆ, ਉਹਨਾਂ ਨੂੰ ਭਜਾਣਾ। ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਸ਼ਾ ਚਾਰ ਗੁਣਾ ਵਧਾਤਾ, ਉਹਨਾਂ ਨੂੰ ਭਜਾਣਾ ਆ। ਜਿਨ੍ਹਾਂ ਨੇ ਸ਼ਰਾਬ ਦੇ ਜਿਹੜੇ 21 ਮੌਤਾਂ ਹੋ ਗਈਆਂ ਜਾਂ ਸ਼ਰਾਬ ਹਰ ਮੋੜ ਤੇ ਠੇਕਾ ਖੋਲ੍ਹਤਾ ਆ। ਕਿਸੇ ਨੂੰ ਪੁੱਛੋ, ਕਿਸੇ ਦੇ ਘਰ ਜਾਣਾ, ਕਹਿੰਦਾ ਠੇਕੇ ਤੋਂ ਫਲਾਣੇ ਠੇਕੇ ਤੋਂ ਮੁੜ ਕੇ ਦੂਜਾ ਘਰ, ਠੇਕੇ ਹੀ ਠੇਕੇ ਕਰਤੇ, ਸ਼ਰਾਬ ਦੇ ਠੇਕੇ ਕਰਤੇ। ਜਿੱਦਾਂ ਦੇ ਲੋਕ ਚੁਣ ਕੇ ਭੇਜੇ, ਉੱਦਾਂ ਦੇ ਕੰਮ ਕਰੀ ਜਾਂਦੇ ਆ। ਤੇ ਆਓ ਪੰਜਾਬ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ, ਕਿਸੇ ਦੀ ਦਾਲ ਗੁਲ ਨਹੀਂ ਕਰਨੀ। ਇੱਕੋ ਹੀ ਸਾਡੀ ਤਰੱਕੀ ਦਾ ਇੱਕੋ ਇੱਕ ਸਾਧਨ ਹੈ, ਕਮਲ ਦਾ ਫੁੱਲ। ਜੇ ਸਿੱਧੂ ਸਾਹਿਬ ਦੇ ਪਿਤਾ ਜੀ ਨੇ ਕਿਹਾ ਨਾ ਵੀ ਜੇ ਯੋਗੀ ਸਾਹਿਬ ਹੁੰਦੇ ਮੇਰਾ ਪੁੱਤ ਨਾ ਮਰਦਾ, ਤੇ ਬਿਲਕੁਲ ਸਾਡੇ ਉਹਨੂੰ ਯੋਗੀ ਸਾਹਿਬ ਵਰਗੇ, ਮੋਦੀ ਸਾਹਿਬ ਵਰਗੇ ਬੰਦੇ ਚਾਹੀਦੇ ਪੰਜਾਬ ਵਿੱਚ, ਸਾਡੀ ਪੰਜਾਬ ਦੀ ਤਰੱਕੀ ਪਾਈ। ਆਓ ਸਾਰੇ ਰਲ ਮਿਲ ਕੇ ਤਹੱਈਆ ਕਰੀਏ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਵੀਡੀਓ ਸ਼ੇਅਰ ਕਰਨ ਦਾ ਤੁਹਾਡੇ ਹੀ ਵਿਚਾਰ, ਕਿਉਂਕਿ ਤੁਸੀਂ ਮੈਨੂੰ ਬਾਰ-ਬਾਰ ਫੋਨ ਕਰਕੇ ਕਹਿੰਦੇ ਹੋ ਵੀ ਆਹ ਬੋਲੋ, ਆਹ ਬੋਲੋ, ਕਿਉਂਕਿ ਤੁਹਾਡੇ ਹੀ ਵਿਚਾਰ ਮੈਂ ਬੋਲਣ ਦੀ ਕੋਸ਼ਿਸ਼ ਕਰਦਾ। ਤੇ ਪ੍ਰਮਾਤਮਾ ਕਰੇ ਆਪਾਂ ਰਲ ਮਿਲ ਕੇ ਪੰਜਾਬ ਦੀ ਤਰੱਕੀ 'ਚ ਹਿੱਸਾ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ।